ਅੱਜ ਜਿਹੜੀ ਚੈਕਿੰਗ ਹੋਣੀ ਹੈ ਇੰਟਰਸਟੇਟ ਨਾਕੇ ਇੰਟਰਸਟੇਟ ਬਾਰਡਰ ਸੀਲ ਕਰਕੇ ਚੈਕਿੰਗ ਕਰਦੇ ਆ। ਤਾਂ ਕਿ ਬਾਹਰਲੇ ਸੁਬਿਆਂ ਤੋਂ ਕੋਈ ਨਸ਼ਾ ਲੈ ਕੇ ਆਵੇ ਨਾ ਪੜਾਇਆ ਜਾਵੇ। ਕੋਈ ਡਰਗ ਦੀ ਸਮਗਲਿੰਗ ਕਰ ਰਿਹਾ ਹੋਵੇ, ਕੋਈ ਕੋਈ ਕੈਮੀਕਲ ਨਸ਼ਾ ਹੋਵੇ ਜਿੱਦਾਂ ਜੇ ਸਾਡੀ ਗੋਲੀਆਂ ਹੁੰਦੀਆਂ, ਕੈਪਸੂਲ ਹੁੰਦੇ ਨੇ ਬਾਹਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ। ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਪੜਾਇਆ ਗਿਆ ਹੈ, ਵੈਪਨ ਵੀ। ਹੁਣ ਚੈਕਿੰਗ ਹੈ ਉਹ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦਾ ਦੌਰਾਨ ਹੀ ਹੋ ਜਾਂਦਾ ਹੈ ਸਾਡਾ ਪ੍ਰੋਵਿੰਸ਼ਨ ਬਹੁਤ ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਹੈ ਉਹ ਫਿਰ ਦੂਜੇ ਪਾਸੇ ਤੇ ਆ ਕੇ ਨਸ਼ਾ ਨਹੀਂ ਕਰਦਾ ਸਰ ਅੱਜ ਜੋ ਨਾਕੀ ਬਣੀ ਕੀ ਹੈ 1 ਮਾਰਚ ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ ਤੇ ਨਸ਼ਿਆਂ ਦੇ ਖਿਲਾਫ ਸਪੈਸ਼ਲ ਅਭਿਆਨ ਚਲਾਇਆ ਗਿਆ ਉਹਦੇ ਚ ਅੱਜ ਜਿਹੜੀ ਚੈਕਿੰਗ ਹੋਣੀ ਹੈ ਇੰਟਰ ਸਟੇਟ ਨਾਕੇ ਇੰਟਰ ਸਟੇਟ ਬਾਰਡਰ ਸੀਲ ਕਰਕੇ ਚੈਕਿੰਗ ਕਰਦੇ ਤਾਂ ਕਿ ਬਾਹਰਲੇ ਸੂਬਿਆਂ ਤੋਂ ਕੋਈ ਨਸ਼ਾ ਲੈ ਕੇ ਆਵੇ ਉਹਨੂੰ ਫੜਾਇਆ ਜਾ ਸਕੇ ਇਹ ਜਿਹੜਾ ਨਾਕਾ ਸਾਡਾ ਇੰਟਰ ਸਟੇਟ ਨਾਕਾ نیشنل ਹਾਈਵੇ ਨੰਬਰ 1 ਜੀਟੀ ਰੋਡ ਤੇ ਹੈਗਾ ਬੜਾ ਇੰਪੋਰਟੈਂਟ ਨਾਕਾ ਸਭੂ ਬਾਰੀਏ ਲਾਗੇ ਸੋ ਇੱਥੇ ਚੈਕਿੰਗ ਕਰਨੀ ਹੈ ਤੋਂ ਮੈਂ ਇੱਥੇ ਆਇਆ ਸੀਗਾ ਚੈਕਿੰਗ ਸਪੋਜੀਂ ਵਾਸਤੇ ਦੂਜਾ ਮੁਲਾਜ਼ਮਾਂ ਦੀ ਬਰੀਫਿੰਗ ਵਾਸਤੇ ਔਰ ਇਹਨਾਂ ਨੇ ਦੱਸਿਆ ਹੈ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਨਸ਼ੇਦਸ ਸਮਗਲਰ ਹਨ ਉਹਨਾਂ ਦੀ ਜੜੀ ਲੱਗੀ ਹੈ ਉਹ ਉਹਨਾਂ ਦੀ ਗੱਡੀਆਂ ਦੀ ਚੈਕਿੰਗ ਕੀਤੀ ਜਾਵੇ ਤੇ ਨਾਲ ਨਸ਼ਾ ਕੋਈ ਡਰਗ ਦੀ ਸਮਗਲਿੰਗ ਕਰ ਰਿਹਾ ਹੋਵੇ ਕੋਈ ਕੋਈ కెమికల్ ਨਸ਼ਾ ਹੋਵੇ ਜਿੰਨਾ ਕਿ ਸਾਡੀ ਗੋਲੀਆਂ ਹੁੰਦੀਆਂ ਕੈਪਸੂਲ ਹੁੰਦੇ ਨੇ ਬਾਹਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ ਉਹਨਾਂ ਦੀ ਚੈਕਿੰਗ ਹੋਵੇ ਕੋਈ ਹੋਰ ਨਸ਼ਾ ਹੋਵੇ ਪੁੱਕੀ ਹੋਵੇ ਜਾਂ ਫੀਮ ਹੋਵੇ ਕਿਸੇ ਵੀ ਟਾਈਪ ਦਾ ਨਸ਼ਾ ਹੋਵੇ ਇਹਦੇ ਨਾਲ ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਕੋਈ ਵੈਪਨ ਸਮਗਲਿੰਗ ਕਰ ਰਿਆ ਹੋਵੇ ਹੋ ਰਿਹਾ ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਕਾ ਹੈਗਾ ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ ਵੈਪਨ ਵੀ ਫੜਿਆ ਗਿਆ ਹੈ ਸਰ ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਗਈ ਹੈ ਦਿਨ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ ਨਹੀਂ ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ ਇੱਕ ਸ਼ਡਿਊਲ ਬਣਾਇਆ ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ ਸੋ ਉਹ ਉਹ ਇਨਾਕਾ ਇਹਨਾਂ ਨੇ ਲਗਾਉਣਾ ਹੈਗਾ ਟਾਈਮਿੰਗ ਮੈਂ ਦੱਸਣੀ ਨਹੀਂ ਕਿਉਂਕਿ ਤੋ ਕ੍ਰਿਮਿਨਲ ਨੂੰ ਪਤਾ ਲੱਗ ਜਾਣਾ ਫਿਰ ਤੋ ਤੇ ਬਾਰੇ ਸਾਰਾ ਸਰਪ੍ਰਾਈਜ਼ 엘ਮੈਂਟ ਹੁੰਦਾ ਇਹ ਸਾਰਾ ਸਰ ਇਸ ਤਰ੍ਹਾਂ ਨੇੜੇ ਤੇਲੀ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ ਕਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਇਹ ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦਣਗੇ ਅੱਜ ਨਾਕਾ ਤਾਂ ਸਿਰਫ ਮੇਰੇ ਆਣ ਦਾ ਮਕਸਦ ਇਹ ਹੈ ਸਕੇ ਕਿ ਮੁਲਾਜ਼ਮਾਂ ਦੀ ਹੌਸਲਾ ਵਜਾਈ ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਤੇ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ ਉਹਦਾ ਇਹ ਯੁੱਧ ਨਸ਼ਾ ਬਹੁਤ ਚੰਗੀ ਤਰ੍ਹਾਂ ਜੀ ਉਹ ਤਾਂ ਸਾਰਾ ਕਿੰਨੇ ਕਿ ਸਬੰਧਾ ਮਿਲਿਆ ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ ਕਾਫੀ ਕਾਫੀ ਐਕਟਿਵ ਹੈ ਤੁਸੀਂ ਡੇਲੀ ਅਖਬਾਰਾਂ ਚ ਦੇਖ ਰਹੇ ਹੋ ਸਾਰਾ ਇਹ ਕਸਰਾ ਆਈਡੀਆ ਪਤਾ ਕੀ ਹੁੰਦਾ ਹੈ ਹੁਣ ਚੈਕਿੰਗ ਹੈ ਤੋਂ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦਾ ਦੌਰਾਨ ਹੀ ਹੋ ਜਾਂਦਾ ਹੈ ਸਾਡਾ ਪ੍ਰੋਵੈਂਸ਼ਨ ਬਹੁਤ ਹੋ ਜਾਂਦਾ ਹੈ ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਹੈ ਉਹ ਫਿਰ ਦੂਜੇ ਪਾਸੇ ਇੱਥੇ ਆ ਕੇ ਨਸ਼ਾ ਨਹੀਂ ਬਚਦਾ ਜਿਸ ਤਰ੍ਹਾਂ ਕਿ ਪੰਜਾਬ ਐਂਟਰੀ ਤੇ ਸੜਕ ਦੇ ਰਾਹੀ ਜਿਹੜਾ ਹੈ ਕਿ ਨਾਕਿਆਬੰਦੀ ਕੀਤੀ ਗਈ ਹੈ ਰੇਲਵੇ ਏਟ नहीं, नहीं वो आज आज तो इंटरस्टेट इंटरस्टेट ना के रेलवे तो तो इंटरस्टेट बॉर्डर से तो चेक कर ही नहीं ना सकते ट्रेन वो वो बाहर आएगा जनरल पबलिक प्लेसा चेकिंग बाकी तो एस एस पी साहब